ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆਪਾਂ ਕਰੰਟ ਅਫੇਅਰ। ਇਹ ਕਰੰਟ ਅਫੇਅਰਾਂ ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ 20 ਤੋਂ ਲੈ ਕੇ 22 ਫਰਵਰੀ ਤੱਕ ਦੇ ਇੰਪੋਰਟੈਂਟ ਕਰੰਟ ਅਫੇਅਰ, ਜਿਹਦੇ ਵਿੱਚ 20, 21, 22 ਫਰਵਰੀ ਤੁਹਾਨੂੰ ਕਰੰਟ ਅਫੇਅਰ ਮਿਲਣਗੇ। ਠੀਕ ਹੈ ਜੀ, ਇਸ ਇੱਕ ਵੀਡੀਓ ਦੇ ਵਿੱਚ 3 ਦਿਨਾਂ ਦੇ ਕਰੰਟ ਅਫੇਅਰ ਹੈਗੇ। ਤੇ ਬਾਕੀ ਰਾਜੇ, ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੀ, Punjab Police, sorry, Punjab Police Patwari, BDO, group D, ਇਹਨਾਂ ਦੀ ਕਿਸੇ ਵੀ ਪੇਪਰ ਦੀ ਤਿਆਰੀ ਕਰਨਾ ਚਾਹੁੰਦਾ ਰਾਜੇ, ਕਲਰਕ ਦੀ, ਇਹ ਸਾਰੀ ਆਪਣੀ ਤੁਸੀਂ ਐਪ ਤੋਂ ਕਰ ਸਕਦੇ ਹੋ। ਐਪ ਦਾ ਨਾਮ ਹੈਗਾ ਦੀਪ ਭੁੱਲਰ ਐਜੂਕੇਸ਼ਨ ਅਰਾ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਤੇ ORG code fill ਕਰਨਾ ਕਲਾਸ ਪਲੱਸ ਵਾਲਿਆਂ ਨੇ XXRAM। ਜੇਕਰ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਨੰਬਰ ਤੇ ਕਾਲ ਵੀ ਕਰ ਸਕਦੇ ਹੋ ਰਾਜੇ। ਇਹ ਬੈਚ ਦੇ ਵਿੱਚ ਤੁਹਾਨੂੰ ਸਾਰੇ ਲੈਕਚਰ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਮਿਲਣਗੇ, ਵਿਦ PDF ਮਿਲਣਗੇ। ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ ਰਾਜੇ। ਜੇ ਕੋਈ ਕੈਂਡੀਡੇਟ ਜੁਆਇਨ ਕਰਦਾ ਰਾਜੇ, ਤਾਂ ਆਰਾਮ ਨਾਲ ਰਾਜੇ ਤੁਸੀਂ ਪੇਪਰ ਕਲੀਅਰ ਕਰ ਸਕਦੇ ਹੋ, ਪਰ ਗਾਰੰਟੀ ਇਹ ਹੋਊਗੀ ਸਾਰਾ ਸਿਲੇਬਸ ਤੁਹਾਨੂੰ ਪੜ੍ਹਨਾ ਪਊਗਾ, ਵਾਰੀ ਵਾਰੀ ਰਿਵੀਜ਼ਨ ਕਰਨਾ ਪਊਗਾ। ਜਿਹੜੇ ਬੱਚਿਆਂ ਨੂੰ ਰਾਜੇ ਇੰਗਲਿਸ਼ ਅਤੇ ਮੈਥ ਦੇ ਵਿੱਚ ਕਮਜ਼ੋਰ ਹੈ ਜਿਹੜੇ ਬੱਚੇ, ਉਹਨਾਂ ਵਾਸਤੇ ਰਾਜੇ ਬੈਸਟ ਬੈਚ ਹੈਗਾ। ਇੱਦੂ ਸੌਖੇ ਤਰੀਕਿਆਂ ਨਾਲ ਰਾਜੇ ਤੁਹਾਨੂੰ ਮੈਥ ਕੋਈ ਵੀ ਨਹੀਂ ਕਰਵਾ ਸਕਦਾ ਤੇ ਬਿਲਕੁਲ ਬੇਸਿਕ ਆ ਰਾਜੇ, ਫਾਰਮੂਲੇ ਵੀ ਬਹੁਤ ਘੱਟ ਯੂਜ਼ ਕਰਕੇ ਆਪਾਂ ਤੁਹਾਨੂੰ ਮਤਲਬ ਮੈਥ ਕਰਵਾਉਣੇ ਆ। ਠੀਕ ਹੈ ਜੀ, ਇੱਕ ਵਾਰੀ ਕਲਾਸਾਂ ਜ਼ਰੂਰ ਜੁਆਇਨ ਕਰਿਓ ਰਾਜੇ, ਤੇ ਬਾਕੀ ਤੁਸੀਂ YouTube ਤੇ ਵੀ ਇੱਕ ਵਾਰੀ ਕਲਾਸਾਂ ਦੇਖ ਸਕਦੇ ਹੋਗੇ ਤੇ ਉਹਦੇ ਵਿੱਚ ਤੁਹਾਨੂੰ ਸਾਰਾ ਕੁਝ ਕੰਪਲੀਟ ਮਿਲ ਜੂਗਾ ਬੈਚ ਦੇ ਵਿੱਚ। ਠੀਕ ਹੈ ਜੀ, ਚਲੋ ਹੁਣ ਰਾਜੇ ਚੱਲਦੇ ਹਾਂ ਆਪਾਂ ਇਹ ਪ੍ਰਸ਼ਨ ਦੇ ਵਿੱਚ। ਇਹਦੇ ਵਿੱਚ ਆਪਾਂ ਨੂੰ ਕੀ ਪੁੱਛ ਰਹੇ ਨੇ? ਕਹਿੰਦੇ ਜੀ ਦਾਦਾ ਸਾਹਿਬ ਫਾਲਕੇ ਅਵਾਰਡ ਬਾਰੇ ਆਪਾਂ ਪਹਿਲਾਂ ਗੱਲ ਕਰਕੇ ਗਏ ਹਾਂ ਇੱਕ, ਹੈ ਨਾ, ਪਿਛਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਕੇ ਗਏ ਹਾਂ ਕਿ ਦਾਦਾ ਸਾਹਿਬ ਫਾਲਕੇ ਅਵਾਰਡ ਦੇ ਵਿੱਚ ਕੀ ਕੀਤਾ ਸੋਹਣਿਓ। ਇਹਨਾਂ ਨੇ ਜਿਹੜੀ ਵੀ ਰਾਸ਼ੀ ਸੀ ਉਹ ਪਹਿਲਾਂ 10 ਲੱਖ ਰੁਪਏ ਦਿੱਤੀ ਜਾਂਦੀ, ਉਹਨੂੰ ਵਧਾ ਕੇ 15 ਲੱਖ ਕਰਤੀ, ਹੈ ਨਾ, ਆਪਾਂ ਇਹੀ ਗੱਲ ਕਰਕੇ ਗਏ ਹਾਂ। ਹੁਣ ਤਾਂ ਉਹ ਗੱਲ ਤਾਂ ਆਪਾਂ ਕਰ ਲਈ ਸੀ। ਹੁਣ ਇਹ ਕਹਿੰਦੇ ਜੀ ਜਿਹੜਾ ਇਹ ਅਵਾਰਡ ਹੈਗਾ ਉਹ ਫਿਲਮ ਆਫ the year ਦੇ ਵਜੋਂ ਜੇਕਰ ਆਪਾਂ ਦੇਖੀਏ ਤਾਂ ਇਹ ਅਵਾਰਡ ਕਿਹੜੀ ਮੂਵੀ ਨੂੰ ਦਿੱਤਾ ਗਿਆ ਹੈਗਾ? ਠੀਕ ਹੈ ਜੀ, ਇੱਕ ਮਿੰਟ ਰਾਜੇ, ਇੱਕ ਮਿੰਟ। ਤਾਂ ਇਹ ਅਵਾਰਡ ਦਿੱਤਾ ਗਿਆ ਰਾਜੇ ਸਲਾਰ ਮੂਵੀ ਨੂੰ। ਠੀਕ ਹੈ ਜੀ, ਸਲਾਰ ਮੂਵੀ ਨੂੰ ਦਿੱਤਾ ਗਿਆ ਰਾਜੇ। ਇੱਥੋਂ ਪ੍ਰਸ਼ਨ 200% ਬਣੂਗਾ। ਠੀਕ ਹੈ ਜੀ, ਬਾਕੀ ਤੁਹਾਨੂੰ ਪਤਾ ਕਿ ਪੰਜਾਬ ਦੇ ਪੇਪਰ ਹੁੰਦੇ ਆ ਜਿਹੜੇ, ਇਹਨਾਂ ਦੇ ਵਿੱਚ ਇਹ ਚੀਜ਼ਾਂ ਜ਼ਿਆਦਾ ਪੁੱਛੀਆਂ ਹੀ ਪੁੱਛੀਆਂ ਜਾਂਦੀਆਂ। ਹੁਣ ਆਪਾਂ ਚਲੋ ਗੱਲ ਕਰਦੇ ਇਹਦੇ ਬਾਰੇ, ਇੰਪੋਰਟੈਂਟ ਫੈਕਟ ਆ ਜਿਹੜੇ ਇਹਨਾਂ ਦੇ। ਦਾਦਾ ਸਾਹਿਬ ਫਾਲਕੇ ਟਰਸਟ ਜਾਂ ਪਰਿਵਾਰ ਦੁਆਰਾ ਧੂੜੀ ਰਾਜ ਗੋਬਿੰਦ ਫਾਲਕੇ, ਜਿਹੜਾ ਦਾਦਾ ਸਾਹਿਬ ਫਾਲਕੇ ਦਾ ਪੂਰਾ ਨਾਮ ਸੀ ਨਾ, ਉਹ ਹੈਗਾ ਸੀ ਜੀ ਧੂੜੀ ਰਾਜ ਗੋਬਿੰਦ ਫਾਲਕੇ। ਦੱਸੋ ਤੋਂ ਕਈ ਵਾਰੀ ਪੂਰਾ ਨਾਮ ਵੀ ਪੁੱਛ ਸਕਦੇ ਆ। ਤੇ ਉਹਨਾਂ ਨੇ ਰਾਜੇ ਇਹਨਾਂ ਨੂੰ ਭਾਰਤੀ ਸਿਨੇਮਾ ਦਾ ਪਿਤਾ ਕਿਹਾ ਜਾਂਦਾ ਹੈਗਾ, ਫਾਦਰ ਆਫ ਇੰਡੀਅਨ ਸਿਨੇਮਾ। ਜੇ ਸੋ ਕੋਈ ਪੁੱਛ ਲੈਣਾ ਕਿ ਫਾਦਰ ਆਫ ਇੰਡੀਅਨ ਸਿਨੇਮਾ ਕੌਣ ਹੈਗਾ, ਠੀਕ ਹੈ, ਤਾਂ ਤੁਸੀਂ ਕਹਿਣਾ ਕਿ ਦਾਦਾ ਸਾਹਿਬ ਫਾਲਕੇ ਜਾਂ ਧੂੜੀ ਰਾਜ ਗੋਬਿੰਦ ਫਾਲਕੇ। ਇਹਨਾਂ ਦੀ ਸ਼ਾਰਟਕਟ ਨਾਂ ਦੇ ਵਿੱਚ ਇਹਨੂੰ ਦਾਦਾ ਸਾਹਿਬ ਫਾਲਕੇ ਕਹਿ ਦਿੰਦੇ ਆ। ਠੀਕ ਹੈ ਜੀ, ਇਹ ਤਾਂ ਈਅਰ ਵਜੋਂ ਮੂਵੀ ਚੁਣੀ ਗਈ ਹੈ। ਜੇ ਪੁੱਛਣ ਬੈਸਟ ਫਿਲਮ ਕੌਣ ਹੈ, ਬੈਸਟ ਫਿਲਮ ਜਵਾਨ ਚੁਣੀ ਗਈ ਹੈ ਰਾਜੇ। ਬੈਸਟ ਫਿਲਮ ਕ੍ਰਿਟਿਕਸ ਦੇ ਵਿੱਚ ਚੁਣੀ ਗਈ ਹੈ 12ਵੀਂ fail. Best international feature film ਕਿਹੜੀ ਹੈ? Oppenheimer. Best short movie Good Morning. Best director Sandeep Reddy Vanga, ਜਿਨ੍ਹਾਂ ਨੇ ਐਨੀਮਲ ਮੂਵੀ ਬਣਾਈ ਸੀ। ਬੈਸਟ ਐਕਟਰ ਸ਼ਾਹਰੁਖ ਖਾਨ ਜਵਾਨ ਮੂਵੀ ਵਾਸਤੇ। Best actress Rani Mukherjee and Mister Chatterjee versus Norway.
ਮੋਸਟ ਵਰਸਟਾਈਲ ਐਕਟਰ, ਠੀਕ ਹੈ ਜੀ, ਨਿਆਂਤਰਾ। ਆਊਟਸਟੈਂਡਿੰਗ ਕੰਟਰੀਬਿਊਸ਼ਨ ਮਿਊਜ਼ਿਕ ਇੰਡਸਟਰੀ ਦੇ ਵਿੱਚ ਕੇਜੇ, ਤੇ ਆਊਟਸਟੈਂਡਿੰਗ ਕੰਟਰੀਬਿਊਸ਼ਨ ਫਿਲਮ ਇੰਡਸਟਰੀ ਦੇ ਵਿੱਚ ਆਪਣੇ ਆ ਗਏ ਚੈਟਰਜੀ, ਮਸੋਮੀ ਚੈਟਰਜੀ। ਠੀਕ ਹੈ ਜੀ, ਇਹਨਾਂ ਸਾਰਿਆਂ ਦੇ ਤੁਸੀਂ ਯਾਦ ਕਰਨੇ ਆ। ਇਹ 'ਚ ਇੱਕ ਵਾਰੀ ਇੰਪੋਰਟੈਂਟ ਦੱਸ ਦਿੰਦਾ, ਆਹ ਚਾਰ ਤਾਂ ਮੋਸਟ ਇੰਪੋਰਟੈਂਟ ਹੈਗੀ ਹੈਗੇ, ਤਾਂ ਤੁਸੀਂ ਬਿਲਕੁਲ ਵੀ ਨਹੀਂ ਛੱਡਣਾ, ਕਰਨੇ ਸਾਰੇ ਹੀ ਹੈ। ਇਹ ਤੁਹਾਨੂੰ ਮੋਸਟ ਇੰਪੋਰਟੈਂਟ ਦੱਸਤੇ, ਕਈ ਵਾਰੀ ਦੂਜਾ ਕੁਛ ਆਪਣੇ ਦਿਮਾਗ ਦੇ ਵਿੱਚੋਂ ਨਿਕਲ ਜੇ, ਪਰ ਆਹ ਚੀਜ਼ ਤਾਂ ਜਮੀ ਨਹੀਂ ਨਿਕਲਣੀ ਚਾਹੀਦੀ। ਠੀਕ ਹੈ ਜੀ, ਚਲੋ ਕਹਿੰਦੇ ਇੰਟਰਨੈਸ਼ਨਲ ਮਦਰ ਲੈਂਗੁਏਜ, ਇੰਟਰਨੈਸ਼ਨਲ ਦੁਨੀਆ ਪੱਧਰ ਦੀ ਗੱਲ ਕਰ ਰਹੇ ਹਾਂ। ਇੰਟਰਨੈਸ਼ਨਲ, ਜੇ ਨੈਸ਼ਨਲ ਹੁੰਦਾ ਆਪਣੀ ਆਪਣੀ ਗੱਲ ਹੁੰਦੀ ਸੀ, ਇੰਟਰਨੈਸ਼ਨਲ ਮਦਰ ਲੈਂਗੁਏਜ ਡੇ ਕਿਸ ਦਿਨ ਸੈਲੀਬ੍ਰੇਟ ਕੀਤਾ ਜਾਂਦਾ ਜੀ? ਇਹ ਕਰਿਆ ਜਾਂਦਾ ਹੈਗਾ 21 ਫਰਵਰੀ ਨੂੰ। 21 ਫਰਵਰੀ ਨੂੰ ਇਹ ਸੈਲੀਬ੍ਰੇਟ ਕੀਤਾ ਜਾਂਦਾ। ਜਿੰਨਾ ਇਹ ਦਿਨ ਦਾ ਮਹੱਤਵ ਆ, ਉਸ ਤੋਂ ਜ਼ਿਆਦਾ ਮਹੱਤਵ ਇਹਦੇ ਥੀਮ ਦਾ ਹੈਗਾ। ਥੀਮ ਦਾ ਕੀ ਮਹੱਤਵ ਹੈ? Multi language education, a pillar of learning and intergenerational learning। ਠੀਕ ਹੈ ਜੀ, ਇਹਦਾ ਥੀਮ ਹੈਗਾ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਆਪਾਂ ਨੂੰ ਕੀ ਕਹਿ ਰਹੇ ਨੇ? ਆਹ ਤਾਂ ਪ੍ਰਸ਼ਨ ਰਾਜੇ ਮੈਂ ਤੁਹਾਨੂੰ ਦੱਸੀ ਜਾਂਦਾ ਗਾ, ਕਰੰਟ ਅਫੇਅਰ ਜਿਹੜੇ ਬੱਚੇ ਨੇ ਆਹ ਕਰ ਲਏ, ਠੀਕ ਹੈ, ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਰਾਜੇ ਤੁਹਾਨੂੰ, ਜੇਕਰ 2024 ਦਾ ਕਰੰਟ ਅਫੇਅਰ ਪਾਉਣਗੇ ਤਾਂ ਜਿਹੜੇ ਮੈਂ ਕਰਵਾਈ ਨੇ ਤੋਂ ਬਾਹਰੋਂ ਪਾ ਹੀ ਨਹੀਂ ਸਕਦੇ। ਠੀਕ ਹੈ ਜੀ, ਚਲੋ ਆਹ ਅਵਾਰਡ ਆ ਰਾਜੇ, ਠੀਕ ਹੈ ਜੀ, ਇਸੇ ਅਵਾਰਡ ਨੂੰ ਹੀ Knight of Legion of Honour ਵੀ ਕਹਿ ਦਿੰਦੇ ਆ। ਠੀਕ ਹੈ ਜੀ, ਇਸੇ ਅਵਾਰਡ ਨੂੰ ਹੀ ਇਹ ਕਹਿੰਦੇ ਹਾਈਐਸਟ ਸਿਵਲੀਅਨ ਅਵਾਰਡ ਆ। ਕਿੱਥੋਂ ਦਾ ਅਵਾਰਡ ਹੈ ਇਹ? ਫਰਾਂਸ ਦਾ। ਫਰਾਂਸ ਦਾ ਜਿਹੜਾ ਸਭ ਤੋਂ ਉੱਚਾ, ਜਿਵੇਂ ਆਪਣਾ ਦਾ ਸਭ ਤੋਂ ਉੱਚਾ ਹੈਗਾ ਭਾਰਤ ਰਤਨ, ਠੀਕ ਹੈ, ਤੇ ਫਰਾਂਸ ਦਾ ਸਭ ਤੋਂ ਉੱਚਾ ਅਵਾਰਡ ਹੈਗਾ ਜਿਹੜਾ ਉਹ ਹੈਗਾ ਇਹ ਵਾਲਾ। ਇਹਨੂੰ ਆਪਾਂ Knight of the Legion of Honour ਵੀ ਕਹਿ ਦਿੰਦੇ ਹਾਂ, ਫਰਾਂਸ ਦੇ ਵਿੱਚ ਦਿੱਤਾ ਜਾਂਦਾ। ਕਹਿੰਦੇ ਇਹਦੇ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ ਹੁਣ? ਇਹਨਾਂ ਸਨਮਾਨਿਤ ਕੀਤਾ ਗਿਆ ਜੀ ਡਾਕਟਰ ਸ਼ਸ਼ੀ ਥਰੂਰ ਨੂੰ। ਠੀਕ ਹੈ ਜੀ, ਇਹਨਾਂ ਨੂੰ ਕੀਤਾ ਗਿਆ। ਇਹਨਾਂ ਨੇ ਕਾਫੀ ਸਾਰੀਆਂ ਰਚਨਾਵਾਂ ਰਾਜੇ, ਕਾਫੀ ਬੁੱਕਾਂ ਲਿਖੀਆਂ ਇਹਨਾਂ ਨੇ, ਬੁੱਕਾਂ ਜ਼ਰੂਰ ਯਾਦ ਕਰ ਲਿਓ। ਇੱਕ ਇਹਨਾਂ ਦੀ ਬੁੱਕ ਹੈਗੀ ਆ Why I Am Hindu, The Great Indian Novel, ਠੀਕ ਹੈ ਜੀ, The Paradoxical Prime Minister, Nehru the Invention of India। ਇਹ ਸਾਰੀਆਂ ਜਿਹੜੀਆਂ ਇੰਪੋਰਟੈਂਟ ਆ ਰਾਜੇ ਡਾਕਟਰ ਸ਼ਸ਼ੀ ਥਰੂਰ ਦੀਆਂ। ਕਈ ਵਾਰੀ ਕੀ ਹੁੰਦਾ ਗਾ, ਹੁਣ ਇਹਨੂੰ ਅਵਾਰਡ ਮਿਲਿਆ ਹੋਇਆ ਤਾਜ਼ਾ ਤਾਜ਼ਾ, ਹੁਣ ਇਹ ਤਾਂ ਸਾਰੇ ਬੱਚੇ ਪੜ੍ਹ ਲੈਣਗੇ ਕਰੰਟ ਅਫੇਅਰਾਂ ਦੇ ਵਿੱਚ ਕਿ ਹਾਂਜੀ ਸ਼ਸ਼ੀ ਥਰੂਰ ਨੂੰ ਮਿਲ ਗਿਆ, ਪਰ ਕਈ ਵਾਰੀ ਨਾ ਰਾਜੇ ਉਹਨਾਂ ਨੂੰ ਪਤਾ ਹੁੰਦਾ ਕਿ ਚਰਚਾ ਦੇ ਵਿੱਚ ਹੈਗਾ ਸ਼ਸ਼ੀ ਜੀ, ਇਹ ਕੀ ਕਰਨਗੇ, ਉਹਨਾਂ ਦੀ ਬੁੱਕ ਚੱਕ ਕੇ ਪਾ ਦੇਣਗੇ ਇੱਕ, ਜ਼ਿਆਦਾ ਬੁੱਕ ਪਾਉਣ ਦੇ ਚਾਂਸ ਆ ਹੈਗੇ। ਠੀਕ ਹੈ ਜੀ, ਤੇ ਬੈਕ ਯਾਦ ਸਾਰੀਆਂ ਕਰਨਗੇ। ਚਲੋ ਪੇਪਰ ਵਾਲੇ ਦਾ ਨਾ ਦਿਮਾਗ ਪੜ੍ਹਨਾ ਆਉਣਾ ਚਾਹੀਦਾ। ਹੁਣ ਫਲਾਨਾ ਕਹਿੰਦਾ ਦਾ ਸਰ, ਹੁਣ ਬੱਚੇ ਬਹੁਤ ਕਮੈਂਟ, ਸਰ ਜੀ ਤੁਹਾਡਾ ਕਰਵਾਇਆ ਹੋਇਆ ਆਉਂਦਾ, ਸਰ ਸਾਨੂੰ ਯਕੀਨ ਹੈ, ਸਰ ਸਾਨੂੰ ਆਹ ਪ੍ਰਸ਼ਨ। ਉਹਦਾ ਕਾਰਨ ਇਹ ਨਹੀਂ ਹੁੰਦਾ ਕਿ ਮੈਂ ਤੁਹਾਨੂੰ ਉਹੀ ਚੀਜ਼ਾਂ ਕਰਵਾਉਣਾ ਜਿਹੜੀਆਂ ਆਉਣੀਆਂ। ਮੈਨੂੰ ਇੰਨਾ ਪਤਾ ਹੁੰਦਾ ਕਿ ਰਾਜੇ ਜੇਕਰ 2000 ਪ੍ਰਸ਼ਨ ਹੈਗਾ, ਉਹਦੇ 'ਚ ਮੈਨੂੰ ਪਤਾ ਹੁੰਦਾ ਕਿ ਆਹ ਜਿਹੜੇ 1000 ਪ੍ਰਸ਼ਨ ਹੈ ਇਹਦੇ ਵਿੱਚੋਂ ਪਾਉਣ ਦਾ ਫੁੱਲ ਚਾਂਸ ਹੁੰਦਾ ਗਾ। ਠੀਕ ਹੈ, ਤਾਂ ਕਰਕੇ ਮੈਂ ਤੁਹਾਨੂੰ ਸਿਰਫ ਇਹੀ 1000 ਕਰਵਾਉਣਾ ਗਾ। ਉਵੇਂ ਜਿਵੇਂ ਕਰੰਟ ਅਫੇਅਰ ਹੈ, ਕਰੰਟ ਅਫੇਅਰ ਹੈ ਜਿਵੇਂ ਡੇਲੀ ਤਿਆਰ ਕਰਨੇ ਹੋਣ, ਡੇਲੀ ਕਰੰਟ ਇੱਕ ਦਿਨ ਦੇ ਕਰੰਟ ਅਫੇਅਰ 50 ਤੋਂ 60 ਬਣਦੇ ਆ। ਠੀਕ ਹੈ, ਮੈਨੂੰ ਇੰਨਾ ਪਤਾ ਕਿ ਉਹ 'ਚੋਂ ਇੰਪੋਰਟੈਂਟ ਸਾਰੇ 5 ਤੋਂ 6 ਹੈ। 10 ਕਰੰਟ ਅਫੇਅਰਾਂ ਮਗਰ ਇੱਕ ਕਰੰਟ ਅਫੇਅਰ ਇੰਪੋਰਟੈਂਟ ਹੈਗਾ, ਤਾਂ ਫਿਰ ਕਿਉਂ ਨਾ ਆਪਾਂ ਉਹੀ ਕਰ ਲਈਏ।
ਠੀਕ ਹੈ, ਤਾਂ ਕਰਕੇ ਇਹ ਪ੍ਰੋਸੈਸ ਹੁੰਦਾ ਰਾਜੇ। ਇਹ ਚੀਜ਼ਾਂ ਐਕਸਪੀਰੀਅੰਸ ਦੇ ਨਾਲ ਆਉਂਦੀਆਂ ਅਤੇ ਐਕਸਪੀਰੀਅੰਸ ਦੇ ਨਾਲ ਹੀ ਪੇਪਰ ਕਲੀਅਰ ਹੁੰਦੇ ਆ। ਠੀਕ ਹੈ, ਸਮਾਰਟ ਵਰਕ ਇਸੇ ਚੀਜ਼ਾਂ ਨੂੰ ਕਹਿੰਦੇ ਹੁੰਦੇ ਆ। ਠੀਕ ਹੈ ਜੀ, ਚਲੋ ਆਹ ਪ੍ਰਸ਼ਨ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਆ, ਬਹੁਤ ਬਹੁਤ ਜ਼ਿਆਦਾ। ISA ਦੀ ਗੱਲ ਕਰ ਰਹੇ ਆ। ISA international solar alliance ਆ ਰਾਜੇ ਜਿਹੜਾ, ਇਹਦੇ ਵਿੱਚ ਪਹਿਲਾਂ 118 ਦੇਸ਼ ਸੀ, ਹੁਣ ਇਹਦੇ ਵਿੱਚ ਇੱਕ ਦੇਸ਼ ਹੋਰ ਸ਼ਾਮਲ ਹੋ ਗਿਆ, ਮਾਲਟਾ। ਇਹ ਜਦੋਂ ਸ਼ਾਮਲ ਹੋ ਗਿਆ ਮਾਲਟਾ, ਮਾਲਟਾ ਕਿੰਨਵਾਂ ਦੇਸ਼ ਬਣ ਗਿਆ? 119ਵਾਂ ਦੇਸ਼ ਬਣ ਗਿਆ। ਹੁਣ ਸੋਤੋਂ ਪੇਪਰਾਂ ਨੇ ਪ੍ਰਸ਼ਨ ਇਹ ਦੋ ਤਰ੍ਹਾਂ ਦਾ ਪੁੱਛ ਲੈਣਾ। ਇਹ ਪ੍ਰਸ਼ਨ ਉਹਨੇ ਕਿਵੇਂ ਪੁੱਛ ਲੈਣਾ ਸੋਥੋਂ? ਜਾਂ ਤਾਂ ਉਹ ਐਂ ਪੁੱਛ ਸਕਦਾ ਗਾ ਕਿ ਮਾਲਟਾ ISA ਦੇ ਵਿੱਚ ਸ਼ਾਮਲ ਹੋਣ ਵਾਲਾ ਕਿੰਨਵਾਂ ਦੇਸ਼ ਬਣ ਗਿਆ, 119ਵਾਂ ਬਣ ਗਿਆ। ਜਾਂ ਸੋਥੋਂ ਉਹਨੇ ਐਂ ਪੁੱਛ ਲਿਆ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ 119ਵਾਂ ਦੇਸ਼ ਕਿਹੜਾ ਬਣ ਗਿਆ ISA ਦੇ ਵਿੱਚ ਸ਼ਾਮਲ ਹੋਣ ਵਾਲਾ। ਉਹ ਪੇਪਰ ਵਾਲੇ 'ਤੇ ਡਿਪੈਂਡ ਕਰਦਾ ਕਿ ਉਹਨੇ ਤੁਹਾਡੇ ਤੋਂ ਕਿਸ ਤਰ੍ਹਾਂ ਉਲਝਾ ਕੇ ਚੀਜ਼ ਪੁੱਛਣੀ ਹੈਗੀ। ਠੀਕ ਹੈ ਜੀ, ਹੁਣ ਦੇਖੋ ਅਗਲਾ ਪ੍ਰਸ਼ਨ ਆ ਗਿਆ ਆਪਣੇ ਕੋਲੇ। ਕੀ ਕਹਿ ਰਹੇ ਨੇ ਇਹਦੇ ਵਿੱਚ? ਕਹਿੰਦੇ ਐਕਸਰਸਾਈਜ਼ ਹੈ ਇੱਕ, ਕਿਹੜੀ? ਸ਼ਾਂਤੀ ਪ੍ਰਯਾਸ। ਸ਼ਾਂਤੀ ਪ੍ਰਯਾਸ 4, ਚੌਥਾ ਐਡੀਸ਼ਨ ਹੈ ਇਹਦਾ। ਇਹ ਐਕਸਰਸਾਈਜ਼ ਹੈਗੀ, ਠੀਕ ਹੈ ਜੀ, ਮਲਟੀਲੈਟਰਲ ਮਲਟੀਨੈਸ਼ਨਲ ਮਿਲਟਰੀ ਐਕਸਰਸਾਈਜ਼ ਹੈਗੀ। ਇਹ ਆਯੋਜਿਤ ਕਿੱਥੇ ਹੋਊਗੀ? ਠੀਕ ਹੈ ਜੀ, ਮਲਟੀ ਦਾ ਮਤਲਬ ਕਈ ਦੇਸ਼ ਰਾਜੇ 'ਚ ਭਾਗ ਲੈਣਗੇ। ਠੀਕ ਹੈ ਜੀ, ਕਈ ਦੇਸ਼ ਇਹਦੇ ਵਿੱਚ ਭਾਗ ਲੈਣਗੇ। ਇਹ ਪੁੱਛਦਾ ਕਿ ਹੋਊਗੀ ਕਿੱਥੇ, ਤਾਂ ਇਹ ਹੋਊਗੀ ਭਾਈ ਸਾਹਿਬ ਨੇਪਾਲ ਦੇ ਵਿੱਚ। ਠੀਕ ਹੈ ਜੀ, ਨੇਪਾਲ ਦੇ ਵਿੱਚ ਹੋਊਗੀ ਇਹ। ਇਸ ਤੋਂ ਬਾਅਦ ਅਗਲੇ ਤੇ ਆ ਜਾਓ। ਇਹ ਪ੍ਰਸ਼ਨ ਵੀ ਇੰਪੋਰਟੈਂਟ ਹੈ। ਬਿਰਲਾ ਅਵਾਰਡ ਬਾਰੇ ਵੀ ਪੇਪਰ ਦੇ ਵਿੱਚ ਬਹੁਤ ਵਾਰੀ ਪੁੱਛਿਆ ਗਿਆ। PSPCL ਦੇ ਪੇਪਰਾਂ ਦੇ ਵਿੱਚ ਜਿਹੜਾ ਇਹ ਬਿਰਲਾ ਅਵਾਰਡ ਵਾਲਾ ਪ੍ਰਸ਼ਨ ਬਹੁਤ ਫੇਵਰਟ ਆ ਉਹਨਾਂ ਦਾ, ਤੇ SSC ਵਾਲਿਆਂ ਦਾ ਪਾਉਣੀ ਹੈ ਇਹ, ਤੇ ਤੁਹਾਡੇ ਵਾਸਤੇ ਸਾਰੀਆਂ ਚੀਜ਼ਾਂ ਇੰਪੋਰਟੈਂਟ ਹੈ। ਠੀਕ ਹੈ ਜੀ, ਕਹਿੰਦੇ ਵਿਗਿਆਨਿਕ ਖੋਜ 33ਵਾਂ GD Birla ਪੁਰਸਕਾਰ ਜਿਹੜਾ ਦਿੱਤਾ ਗਿਆ, ਬਿਰਲਾ ਅਵਾਰਡ ਕਹਿ ਦਿੰਦੇ ਇਹਨੂੰ, GD ਪੁਰਸਕਾਰ 33ਵੇਂ ਨੰਬਰ ਦਾ, ਇਹਨਾਂ ਦੇ ਵਿੱਚੋਂ ਕਿਹਨੂੰ ਦਿੱਤਾ ਗਿਆ ਇਹਨਾਂ ਦੇ ਵਿੱਚੋਂ, ਇਹ ਪੁੱਛ ਰਹੇ ਨੇ ਜੀ ਆਪਾਂ ਤੋਂ। ਤਾਂ ਇਹ ਦਿੱਤਾ ਗਿਆ ਜੀ ਅਦਿੱਤੀ ਸੇਨ ਡੇ, B number option ਜੀ ਨੂੰ ਇਹ ਜਿਹੜਾ ਅਵਾਰਡ ਨਾਲ ਸਨਮਾਨਿਤ ਕਰਤਾ ਇਹਨਾਂ ਨੇ। ਹੁਣ ਅਗਲਾ ਪ੍ਰਸ਼ਨ, ਇਹ ਪ੍ਰਸ਼ਨ ਵੀ ਆਪਣੇ ਵਾਸਤੇ ਇੰਪੋਰਟੈਂਟ ਹੋ ਜਾਂਦਾ। ਇਹਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਲਾਲ ਸਾਗਰ ਵਿੱਚ ਹੂਤੀ ਹਮਲੇ। ਲਾਲ ਸਾਗਰ ਦੇ ਵਿੱਚ ਤੁਹਾਨੂੰ ਪਤਾ ਕਿ ਪਿਛਲੇ ਕਾਫੀ ਸਮੇਂ ਤੋਂ ਲਾਲ ਸਾਗਰ ਦੀਆਂ ਤੁਸੀਂ ਘਟਨਾਵਾਂ ਸੁਣੀਆਂ ਹੋਣਗੀਆਂ, ਜਿਹਦੇ ਵਿੱਚ ਜਦੋਂ ਦੀ ਉੱਥੋਂ ਲੁਟੇਰੇ ਆ ਜਿਹੜੇ, ਉਹ ਜਦੋਂ ਕੋਈ ਮਾਲ ਜਾਂਦਾ ਉਹਨੂੰ ਲੁੱਟ ਲੈਂਦੇ ਆ, ਹੈ ਨਾ। ਕਿ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਘੱਟ ਤੋਂ ਘੱਟ ਹੋਣ, ਉਹਦੇ ਵਾਸਤੇ ਇੱਕ ਅਭਿਆਸ ਕੀਤਾ ਗਿਆ, ਆਪਰੇਸ਼ਨ ਸ਼ੁਰੂ ਕੀਤਾ ਗਿਆ ਉਹਦੇ ਵਾਸਤੇ ਕਿ ਇਹ ਚੀਜ਼ਾਂ ਰੋਕੀਆਂ ਜਾਣ। ਠੀਕ ਹੈ ਜੀ, ਤਾਂ ਇਹ ਅਭਿਆਸ ਰਾਜੇ ਕਿਹੜਾ ਅਭਿਆਸ ਹੈ? ਇਹਨੂੰ ਕਹਿੰਦੇ ਆ ਆਪਰੇਸ਼ਨ ਔਸ। ਠੀਕ ਹੈ ਜੀ, ਇਹ ਗੱਲ, ਸੌਰੀ, ਆਪਰੇਸ਼ਨ ਔਸ ਨਹੀਂ ਹੈਗਾ, ਆਪਰੇਸ਼ਨ ਐਸਪਾਈਡਸ, ਇਹ ਨੰਬਰ ਆਪਸ਼ਨ ਆਊਗਾ। ਹਾਂ, ਇਸ ਤੋਂ ਬਾਅਦ ਅਗਲਾ ਕਹਿੰਦੇ 11ਵਾਂ International Puppetry Festival being held, ਕਠਪੁਤਲੀ, 11ਵਾਂ ਅੰਤਰਰਾਸ਼ਟਰੀ ਕਠਪੁਤਲੀ ਫੈਸਟੀਵਲ ਹੁੰਦਾ। ਕਠਪੁਤਲੀਆਂ ਨਹੀਂ ਹੁੰਦੀਆਂ, ਉਂਗਲਾਂ ਜਿਹਦੇ ਨਚਾਉਂਦੇ ਹੁੰਦੇ ਆ। ਮੇਰੇ ਹਰਜਾਈ, ਇੱਕ ਗੀਤ ਜਿਹਾ ਵੀ ਸੀ, ਮੇਰੇ ਆਜਾ ਪੀਆ ਹਰਜਾਈ ਮੈਨੇ ਪਤਾ ਨਹੀਂ ਕੀ ਕੁਛ ਕੀਤਾ, ਪਤਾ ਨਹੀਂ ਇਹੋ ਜਿਹੇ ਕੁਛ ਗੀਤ ਸੀ, ਉਹ 'ਚ ਕਠਪੁਤਲੀਆਂ ਨਚਾਉਂਦੇ ਹੁੰਦੇ ਆ। ਤਾਂ ਇਹ ਕਰਿਆ ਗਿਆ ਆਯੋਜਿਤ ਜੀ 11ਵਾਂ ਕਠਪੁਤਲੀ ਵਾਲਾ, ਇੰਪੋਰਟੈਂਟ ਹੈਗਾ ਇਹ ਵੀ। ਠੀਕ ਹੈ ਜੀ, ਇਹ ਕਰਿਆ ਗਿਆ ਚੰਡੀਗੜ੍ਹ ਦੇ ਵਿੱਚ, ਤਾਂ ਕਰਕੇ ਇੰਪੋਰਟੈਂਟ ਹੈ ਕਿਉਂਕਿ ਆਪਣੀ ਰਾਜਧਾਨੀ ਦੇ ਵਿੱਚ ਹੋਇਆ।
ਨਾਲੇ ਰਾਜਧਾਨੀ ਦੀਆਂ ਸੜਕਾਂ ਮਿਹਣੇ ਮਾਰਦੀਆਂ, ਗੀਤ ਨਹੀਂ ਸੁਣਿਆ ਤੁਸੀਂ? ਚਲੋ, 200% ਕੈਟਾਗਰੀ ਵਾਲਾ ਆ ਗਿਆ ਭਾਈ। ਕੀ ਕਹਿੰਦੇ ਆ? ਕਹਿੰਦੇ ਦੁਨੀਆ ਦਾ ਸਭ ਤੋਂ ਉੱਚਾ ਰੇਲਵੇ ਪੁਲ ਕਿਸ ਨਦੀ 'ਤੇ ਬਣਾਇਆ ਗਿਆ ਹੈਗਾ? ਦੁਨੀਆ ਦਾ। ਤਾਂ ਦੇਖ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿ ਕਿੰਨਾ ਇੰਪੋਰਟੈਂਟ ਪ੍ਰਸ਼ਨ ਹੋਊਗਾ, ਕਿੰਨਾ ਜ਼ਿਆਦਾ ਇੰਪੋਰਟੈਂਟ ਹੋਊਗਾ। ਚਨਾਬ 'ਤੇ, ਠੀਕ ਹੈ ਜੀ, ਚਨਾਬ 'ਤੇ। ਚਨਾਬ ਹੁਣ ਕੈਂਡੀਡੇਟ ਕਹਿੰਦੇ ਚਨਾਬ ਤਾਂ ਜੀ ਆਪਣੇ 'ਚ ਹੈ ਨਹੀਂ, ਠੀਕ ਹੈ ਜੀ, ਹੈ ਨਹੀਂ ਭਾਈ, ਤਾਂ ਹੀ ਕਿਹਾ ਸਤਲੁਜ, ਬਿਆਸ, ਰਾਵੀ ਆਪਣੇ ਤਿੰਨ ਆ ਗਏ। ਇਸ ਤੋਂ ਬਾਅਦ ਅਗਲਾ ਕਹਿੰਦੇ ਜਿਹੜੀ ਆਪਣੀ ਆਈ ਇਹਦੇ ਬਾਰੇ ਗੱਲ ਕਰਕੇ ਨਾ, ਜੋਤੀ ਨੇ ਪਹਿਲਾਂ ਇਹਦੇ ਵਿੱਚ ਗੋਲਡ ਮੈਡਲ ਜਿੱਤਿਆ ਗਾ, ਰੇਸਰ ਸੀ। ਗੱਲ ਕਰਕੇ ਗਏ ਪਿਛਲੀ ਵੀਡੀਓ ਦੇ ਵਿੱਚ ਕਿ ਘਰੇ ਇੱਕ ਆਪਣੇ ਬੰਦੇ ਨੇ ਇੱਕ ਗੋਲਡ ਮੈਡਲ ਜਿੱਤਿਆ ਗੇਮ ਦੇ ਵਿੱਚ, ਉਹਦਾ ਸੰਬੰਧ ਕਿਹਦੇ ਨਾਲ ਹੈ? ਜੋਤੀ ਦਾ। ਤਾਂ ਆਪਾਂ ਕਿਹਾ ਸੀ ਉਹਦਾ ਸੰਬੰਧ ਰੇਸ ਨਾਲ ਹੈ। ਤਾਂ ਹੁਣ ਇਹਨਾਂ ਨੇ ਇਹ ਪੁੱਛਿਆ ਕਿ ਇੰਡੀਆ ਦੀ ਪੋਜੀਸ਼ਨ ਕਿਵੇਂ ਆਈ ਹੈ ਇਹਦੇ ਵਿੱਚੋਂ ਇੰਡੀਆ ਦੀ ਪੋਜੀਸ਼ਨ ਕਿਵੇਂ ਆਈ ਹੈ, ਕਿ ਕਿੰਨੇ ਨੰਬਰ 'ਤੇ ਇੰਡੀਆ ਨੇ ਪਰਫੋਰਮ ਕੀਤਾ ਗਾ, ਇਹ ਪੁੱਛ ਰਹੇ ਨੇ ਆਪਾਂ ਤੋਂ, ਠੀਕ ਹੈ ਜੀ। ਤਾਂ ਇੰਡੀਆ ਦਾ ਰੈਂਕ ਥੋੜ੍ਹਾ ਜਿਹਾ ਭਾਈ ਮਾੜਾ ਆਇਆ ਇਹਦੇ 'ਚ, ਪੰਜਵਾਂ ਰੈਂਕ ਹੈ ਇੰਡੀਆ ਦਾ, ਠੀਕ ਹੈ ਜੀ। ਇੱਕ ਮੈਡਲ ਹੀ ਦਿੱਤਾ ਇਹਦੇ 'ਚ ਆਪਾਂ। ਚਲੋ, ਆਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ। ਕਹਿੰਦੇ ਪ੍ਰਧਾਨ ਮੰਤਰੀ ਉੱਚਤਰ ਸਿੱਖਿਆ ਅਭਿਆਨ, ਜਿਹਨੂੰ PM Usha ਕਿਹਾ ਜਾਂਦਾ ਹੈਗਾ, ਠੀਕ ਹੈ ਜੀ। ਤਾਂ ਇਹ ਰਾਜੇ ਜਿਹੜੀ ਪ੍ਰਧਾਨ ਮੰਤਰੀ, ਇਹਦਾ ਫੁੱਲ ਨਾਮ ਹੈ ਊਸ਼ਾ, ਹੈ ਨਾ, ਇਸ ਨੂੰ ਊਸ਼ਾ ਕਹਿ ਦਿੰਦੇ ਆ, PM Usha. ਇਹ ਸਕੀਮ ਕਦੋਂ ਕਿ ਸ਼ੁਰੂ ਕੀਤਾ ਗਿਆ ਸੀ ਇਸ ਨੂੰ, ਇਹ ਪ੍ਰੋਗਰਾਮ ਕਦੋਂ ਸ਼ੁਰੂ ਕੀਤਾ ਗਿਆ ਸੀ ਜਾਂ ਇਹ ਅਭਿਆਨ ਕਦੋਂ ਸ਼ੁਰੂ ਕੀਤਾ ਗਿਆ ਸੀ, ਇਹ ਗੱਲ ਕਹਿ ਰਹੇ ਨੇ। ਇਹ ਸ਼ੁਰੂ ਕੀਤਾ ਗਿਆ ਸੀ ਰਾਜੇ 2023 ਦੇ ਵਿੱਚ, ਠੀਕ ਹੈ ਜੀ, ਇੱਕ ਸਾਲ ਹੋ ਗਿਆ ਹੁਣ ਤਾਂ ਕਰਕੇ। ਚਲੋ, ਸੋਮੀ ਸਾਈ ਫੈਸਟੀਵਲ ਕਿਹੜੇ ਦੇਸ਼ ਦਾ ਮੇਨ ਫੈਸਟੀਵਲ ਹੈ? ਮੇਨ ਯਾਦ ਰੱਖ ਲਓ, ਆਪਣੇ ਤਾਂ ਪੰਜਾਬ ਦੇ ਇੰਡੀਆ ਦੇ ਵਿੱਚ ਮੇਨ ਬਹੁਤ ਹੈਗੇ, ਜਿਵੇਂ ਆਪਣੇ ਇੰਡੀਆ ਦੇ ਵਿੱਚ ਮੇਨ ਹੋ ਗਿਆ ਦੀਵਾਲੀ ਮੇਨ ਆਪਣਾ, ਦੁਸਹਿਰਾ ਵੀ ਮੇਨ ਹੈ, ਲੋਹੜੀ ਵੀ ਮੇਨ ਆਪਣੀ, ਠੀਕ ਹੈ ਜੀ। ਅਤੇ ਉਵੇਂ ਜਿਵੇਂ ਇਹ ਕਿਹੜੇ ਦੇਸ਼ ਦਾ ਰਾਜੇ ਤਿਉਹਾਰ ਜਿਹੜਾ ਉਹਨਾਂ ਦਾ ਉੱਥੋਂ ਦਾ ਮੇਨ ਫੈਸਟੀਵਲ ਹੈ, ਇਹ ਬਹੁਤ ਧੂਮ ਧਾਮ ਨਾਲ ਮਨਾਇਆ ਜਾਂਦਾ ਹੈਗਾ, ਜਪਾਨ ਵਾਲਿਆਂ ਦਾ। ਜਪਾਨ ਦੀ ਰਾਜਧਾਨੀ ਤੁਹਾਨੂੰ ਸਾਰਿਆਂ ਨੂੰ ਪਤਾ ਟੋਕੀਓ ਆ। ਚਲੋ ਜੀ, ਆਹ ਪ੍ਰਸ਼ਨ ਵੀ ਆਪਣੇ ਵਾਸਤੇ 200% ਕੈਟਾਗਰੀ 'ਚ ਰੱਖ ਦਿੰਦੇ ਹੋ। ਪੰਜਾਬ ਸਟੇਟ ਨੇ ਰਾਜੇ ਲੋਕ ਸਭਾ ਦੀਆਂ ਜਿਹੜੀਆਂ ਇਲੈਕਸ਼ਨਾਂ ਹੋਣੀਆਂ ਗੀਆਂ, ਉਹਨਾਂ ਵਾਸਤੇ ਆਪਦਾ ਸਟੇਟ ਆਈਕਨ ਕਿਹਨੂੰ ਲਾਇਆ? ਸਟੇਟ ਆਈਕਨ ਰਾਜੇ ਇਹ ਕੌਣ ਲਾਉਂਦਾ ਹੁੰਦਾ? ਇਹ ਲਵਾਉਂਦਾ ਹੁੰਦਾ ਚੀਫ ਇਲੈਕਸ਼ਨ ਕਮਿਸ਼ਨ, ਠੀਕ ਹੈ ਜੀ, ਇਹ ਲਾਉਂਦਾ ਹੁੰਦਾ। ਹੁਣ ਤੁਸੀਂ ਕਹੋਗੇ ਇਹ ਕਿਉਂ ਲਾਉਂਦਾ ਜੀ? 326 'ਚ ਆ ਜਾਂਦਾ ਆਪਣਾ ਇਲੈਕਸ਼ਨ, ਅਤੇ ਇਹ ਰਾਜੇ ਤਾਂ ਲਾਉਂਦਾ ਹੁੰਦਾ ਗਾ ਕਿ ਮਤਲਬ ਇਹਦਾ ਕੀ ਹੋਊਗੀ ਰਿਸਪੋਂਸੀਬਿਲਿਟੀ, ਇਹ ਹੋਊਗੀ ਕਿ ਇਹਨੇ ਲੋਕਾਂ ਨੂੰ ਜਾਗਰੂਕ ਕਰਨਾ ਹੋਊਗਾ ਕਿ ਤੁਸੀਂ ਵੱਧ ਤੋਂ ਵੱਧ ਆਪਦੀ ਵੋਟ ਪਾਓ, ਆਪਦੀ ਵੋਟ ਦੀ ਸਹੀ ਵਰਤੋਂ ਕਰੋ, ਆਪਦੀ ਵੋਟ ਵੇਚੋ ਨਾ, ਆਪਦੀ ਵੋਟ ਫਲਾਨਾ ਨਾ ਕਰੋ, ਧਮਕਾ ਨਾ ਕਰੋ। ਪਰ ਆਪਣੇ ਵਾਲੇ ਕਿੱਥੇ ਹਟਦੇ, ਜਦੋਂ ਖਾਸੇ ਦੀ ਬੋਤਲ ਪਈ ਹੁੰਦੀ ਹੈ ਮੂਹਰੇ 2 ਮਿੰਟ ਲਾਉਂਦੇ ਆ, ਠੀਕ ਹੈ ਜੀ। ਤਾਂ ਇਹ ਭਾਈ ਹੈਗਾ ਗਾ ਸ਼ੁਭਮਨ ਗਿੱਲ, ਸ਼ੁਭਮਨ ਗਿੱਲ ਨੂੰ ਲਾਇਆ ਗਾ, ਆਪਣੇ ਵਾਸਤੇ ਮਹੱਤਵਪੂਰਨ ਚੀਜ਼ ਬਣ ਜਾਂਦੀ ਹੈ ਇਹ।
ਆਹ ਰਾਜੇ, ਆਹ ਪੇਪਰ ਦੇ ਵਿੱਚ ਪਿਛਲੀ ਵਾਰ ਵੀ ਆਇਆ ਸੀ, ਇਸ ਵਾਰ ਵੀ ਤੁਹਾਨੂੰ ਪੱਕਾ ਹੀ ਮਿਲਣਾ ਹੈ। ਪਟਵਾਰੀ 'ਚ ਵੀ ਮਿਲੂਗਾ ਇਹ ਅਤੇ ਪੁਲਿਸ ਵਾਲੇ 'ਚ ਤਾਂ ਮਿਲਣਾ ਹੀ ਮਿਲਣਾ ਹੈਗਾ। ਪੁੱਛਿਆ ਵੀ ਇਹਦਾ ਕੀ ਜਾਊਗਾ? ਪਹਿਲਾਂ ਤਾਂ ਇਹ ਪੁੱਛਿਆ ਜਾਊਗਾ ਰਸੀਨਾ ਡਾਇਲੋਗ ਜਿਹੜਾ ਹੋਇਆ ਕਿੰਨਵਾਂ ਹੋਇਆ, ਕਿੰਨਵਾਂ ਐਡੀਸ਼ਨ ਹੋਇਆ, ਤੁਸੀਂ ਕਹਿਣਾ ਨੌਵਾਂ ਐਡੀਸ਼ਨ ਹੋਇਆ। ਦੂਜਾ ਨੌਵੇਂ ਐਡੀਸ਼ਨ ਤੋਂ ਬਾਅਦ ਥੀਮ ਪੁੱਛਿਆ ਜਾਊ, ਡਾਇਰੈਕਟ ਡਾਇਰੈਕਟ ਥੀਮ ਪੁੱਛਿਆ ਜਾਊਗਾ। ਥੀਮ ਕੀ ਹੈ ਇਹਦਾ? ਥੀਮ ਹੈਗਾ ਭਾਈ ਇਹਦਾ ਆਹ ਚਤੁਰੰਗਾ ਕਨਫਲਿਕਟ ਕੰਟੈਸਟ ਕੋਆਪਰੇਟ ਕ੍ਰੀਏਟ। ਹੁਣ ਇਹ ਨਾ ਕਹਿ ਦਿਓ ਜੀ ਪੰਜਾਬੀ 'ਚ ਦੱਸ ਦਿਓ, ਅੰਗਰੇਜ਼ੀ ਦੇ ਵਿੱਚ ਹੀ ਹੋਣਾ ਭਾਈ ਸਭ ਉੱਥੇ। ਠੀਕ ਹੈ ਜੀ, ਚਲੋ। ਹਾਂ, ਆ ਵੀ ਭਾਈ ਸਾਰੀ ਇੰਪੋਰਟੈਂਟ ਆ ਰਾਜੇ, ਮੈਂ ਤਾਂ ਤੁਹਾਨੂੰ ਇਹ ਗੱਲ ਕਹਿ ਨਹੀਂ ਸਕਦਾ ਕਿ ਆਹ ਕਰ ਲਓ, ਸਾਰੀ ਕਰਨੇ ਪੈਣਗੇ। 3 ਦਿਨਾਂ ਦੇ ਕਰੰਟ ਅਫੇਅਰ ਕਿੰਨੇ ਗਾ ਇਹਦੇ? ਮੇਰੇ ਹਿਸਾਬ ਦੇ ਸਾਰੇ, ਮੇਰੇ ਹਿਸਾਬ ਦੇ 20 ਕੁ ਕਰੰਟ ਅਫੇਅਰ ਤੋਂ ਘੱਟ ਘੱਟ ਹੋਣਗੇ। ਠੀਕ ਹੈ ਜੀ। ਕਹਿੰਦੇ ਪਹਿਲੀ ਵਾਰ ਸੋਨੀਆ ਗਾਂਧੀ ਨੂੰ ਰਾਜ ਸਭਾ ਲਈ ਚੁਣੀ ਗਈ ਹੈ। ਕਿੱਥੋਂ ਚੁਣੀ ਗਈ ਹੈ ਭਾਈ? ਇਹ ਚੁਣੀ ਗਈ ਹੈ ਰਾਜਸਥਾਨ ਤੋਂ। ਪਹਿਲੀ ਵਾਰ ਚੁਣੀ ਗਈ ਹੈ ਸੋਨੀਆ ਗਾਂਧੀ ਰਾਜ ਸਭਾ ਦੀ ਮੈਂਬਰ ਰਾਜਸਥਾਨ ਤੋਂ। ਚਲੋ ਜੀ, ਆਹ ਪ੍ਰਸ਼ਨ ਵੀ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਗਿਆਨਪੀਠ, ਜੇ ਆਪਾਂ ਐਂ ਦੇਖਣ ਦੇ ਤਾਂ ਆਪਾਂ ਨੂੰ ਐਂ ਲੱਗਦਾ ਕਿ ਜਨਨਪੀਠ ਕਹਿੰਦੇ ਆ, ਹਨਾ, ਪਰ ਗਿਆਨਪੀਠ ਹੁੰਦਾ। ਠੀਕ ਹੈ ਜੀ। ਕਹਿੰਦੇ ਗਿਆਨਪੀਠ ਪੁਰਸਕਾਰ ਦਿੱਤਾ ਗਿਆ 58ਵੇਂ ਨੰਬਰ ਦਾ ਇਸ ਵਾਰ। ਇਹ ਕਿਹਨੂੰ ਦਿੱਤਾ ਗਿਆ ਹੈਗਾ? ਇੰਨਾ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ, ਇੰਨਾ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ, ਜੇ ਮੈਂ ਪੇਪਰ ਪਾਉਣਾ ਹੁੰਦਾ ਮੈਂ ਪੱਕਾ ਪਾਉਂਗਾ ਪ੍ਰਸ਼ਨ। ਗੁਲਜ਼ਾਰ ਨੂੰ ਜੀ, ਗੁਲਜ਼ਾਰ ਨੂੰ ਦਿੱਤਾ ਗਿਆ ਹੈਗਾ। ਹੁਣ ਆਪਾਂ ਇਹਦੇ ਬਾਰੇ ਗੱਲ ਕਰ ਲਈਏ ਗਿਆਨਪੀਠ ਬਾਰੇ ਚੰਗੀ ਤਰ੍ਹਾਂ, ਹੱਕ ਵੀ ਹੈ ਗੱਲ ਕਰਨ ਦਾ। ਚਲੋ ਦੇਖੋ ਰਾਜੇ, It is the highest award given the Bharatiya Jnanpith Trust of the Indian literature. ਕਹਿੰਦੇ ਇੰਡੀਅਨ ਲਿਟਰੇਚਰ ਦੇ ਵਿੱਚ, ਮਤਲਬ ਇੰਡੀਅਨ ਲਿਟਰੇਚਰ ਦਾ ਮਤਲਬ ਹੈਗਾ ਆਪਣਾ ਭਾਰਤੀ ਸਾਹਿਤ। ਭਾਰਤੀ ਸਾਹਿਤ ਦੇ ਵਿੱਚ ਸਭ ਤੋਂ ਜਿਹੜਾ ਉੱਚਾ ਅਵਾਰਡ ਹੈ ਉਹ ਗਿਆਨਪੀਠ ਪੁਰਸਕਾਰ ਹੈ, ਪਹਿਲੀ ਗੱਲ। ਦੂਸਰੀ ਇਹ ਰਾਜੇ, ਜਿਹੜਾ ਆਪਣੇ ਸੰਵਿਧਾਨ ਦੇ ਵਿੱਚ ਆਪਣੀ 8ਵੀਂ ਅਨੁਸੂਚੀ ਹੈ ਜਿਹੜੀ, 8ਵਾਂ ਸ਼ਡਿਊਲ ਕਹਿ ਦਿੰਦੇ ਇੰਗਲਿਸ਼ ਦੇ ਵਿੱਚ, ਪੰਜਾਬੀ ਦੇ ਵਿੱਚ ਅਨੁਸੂਚੀ ਕਹਿ ਦਿੰਦੇ ਆ, ਉਹਦੇ ਵਿੱਚ ਜਿਹੜੀਆਂ ਆਪਣੀਆਂ 22 ਭਾਸ਼ਾਵਾਂ ਹੈਗੀਆਂ ਆਪਣੇ ਸੰਵਿਧਾਨ ਦੇ ਵਿੱਚ, ਉਹਨਾਂ 22 ਭਾਸ਼ਾਵਾਂ ਦੇ ਵਿੱਚ ਇਹ ਅਵਾਰਡ ਦਿੱਤਾ ਜਾਂਦਾ। ਪਹਿਲੀ ਵਾਰ ਇਹ ਅਵਾਰਡ 1965 ਦੇ ਵਿੱਚ ਦਿੱਤਾ ਗਿਆ ਸੀ। ਇਹਦੇ ਵਿੱਚ ਕੁੱਲ ਰਾਸ਼ੀ 11 ਲੱਖ ਰੁਪਏ ਦਿੱਤੀ ਜਾਂਦੀ ਹੈ। ਜਿਹੜਾ ਪਹਿਲਾ ਵਿਨਰ ਸੀ ਰਾਜੇ ਦਾ, ਸਭ ਤੋਂ ਪਹਿਲਾ ਵਿਨਰ, ਠੀਕ ਹੈ ਜੀ, ਜੇ ਪੁੱਛ ਲਿਆ ਪਹਿਲਾ ਵਿਨਰ, ਧਿਆਨ ਨਾਲ ਸੁਣਨਾ, ਠੀਕ ਹੈ ਜੀ, ਉਹ ਹੈਗਾ ਸੀ ਮਲਿਆਲਮ ਦਾ ਲੇਖਕ ਸੀ ਇੱਕ ਜੀ ਸ਼ੰਕਰ ਕੁਰੁੱਪ। ਜੇ ਪੁੱਛ ਲੈਣਾ ਕਿ ਹਿੰਦੀ ਦੇ ਵਿੱਚ, ਹਿੰਦੀ ਲੈਂਗੁਏਜ ਦੇ ਵਿੱਚ ਪਹਿਲਾ ਵਿਨਰ ਕੌਣ ਸੀ, ਉਹ ਹੈਗਾ ਸੀ ਸੁਮਿਤਰਾ ਨੰਦਨ ਪੰਤ। ਠੀਕ ਹੈ ਜੀ, ਚੌਥੇ ਨੰਬਰ 'ਤੇ 1968 ਦੇ ਵਿੱਚ। ਆਹ ਚੀਜ਼ਾਂ ਯਾਦ ਕਰਨ ਦੀ ਕੋਈ ਲੋੜ ਨਹੀਂ ਹੈਗੀ, ਕਦੇ ਨਾ ਯਾਦ ਕਰ ਲਿਓ। ਉਰਦੂ ਦੇ ਵਿੱਚ ਰਾਜੇ ਫਰਾਕ ਗੋਰਖਪੁਰੀ ਨੂੰ, ਸੰਸਕ੍ਰਿਤ ਦੇ ਵਿੱਚ ਸੱਤਿਆ ਵਿਰਾਟ ਸ਼ਾਸਤਰੀ ਜੀ ਨੂੰ। ਤੇ ਜਿਹੜਾ 57ਵਾਂ ਮਿਲਿਆ, ਐਤਕੀ ਮਿਲਿਆ 58ਵਾਂ, ਜਿਹੜਾ ਗੁਲਜ਼ਾਰ ਨੂੰ ਮਿਲਿਆ, ਜਿਹੜਾ 57ਵਾਂ ਮਿਲਿਆ ਸੀ ਇਹ ਮਿਲਿਆ ਦਮੋਦਰ ਮੋਜੋ ਨੂੰ, ਕੋਂਕਾਨੀ ਲੈਂਗੁਏਜ ਦੇ ਵਿੱਚ। ਠੀਕ ਹੈ ਜੀ, ਤਾਂ ਕਰਕੇ ਪ੍ਰਸ਼ਨ ਬਣਨ ਦੇ ਫੁੱਲ ਫੁੱਲ ਚਾਂਸ ਹੈ। ਠੀਕ ਹੈ ਜੀ, ਚਲੋ ਬਾਫਟਾ ਵੀ ਬਹੁਤ ਇੰਪੋਰਟੈਂਟ ਆਪਣੇ ਵਾਸਤੇ।
ਬਾਫਟਾ ਵੀ ਇੰਪੋਰਟੈਂਟ ਕੈਟਾਗਰੀ 'ਚ ਰੱਖਣਾ ਪਊਗਾ ਆਪਾਂ ਨੂੰ। ਇਹ ਮੂਵੀ ਨੂੰ ਰਾਜੇ ਬਹੁਤ ਜ਼ਿਆਦਾ ਅਵਾਰਡ ਮਿਲ ਚੁੱਕੇ ਆ, ਇਹ ਤਾਂ ਤੁਹਾਨੂੰ ਹੀ ਲਾ ਸਕਦੇ ਹੋ। 77ਵਾਂ ਜਿਹੜਾ ਬਾਫਟਾ ਅਵਾਰਡ ਹੋਇਆ ਗਿਆ ਜੀ, ਬੈਸਟ ਫਿਲਮ ਦਾ ਅਵਾਰਡ ਓਪਨਹਾਈਮਰ ਨੂੰ ਮਿਲਿਆ ਗਾ। ਇਹ ਬਾਰੇ ਪਹਿਲਾਂ ਵੀ ਜਿੰਨੇ ਵੀ ਅਵਾਰਡ ਹੋਇਆ, ਕਾਫੀ 4-5 ਅਵਾਰਡ ਲੈ ਗਈ ਇਹ ਮੂਵੀ ਇਕੱਲੀ। ਠੀਕ ਹੈ ਜੀ, ਇੱਥੇ ਲਿਖਿਆ ਬੈਸਟ ਮੂਵੀ ਅਵਾਰਡ, ਹਾਂ ਆਹ ਦੇਖੋ ਬੈਸਟ ਮੂਵੀ ਵੀ ਇਹਨੂੰ ਮਿਲਿਆ। ਆਊਟਸਟੈਂਡਿੰਗ ਬ੍ਰਿਟਿਸ਼ ਫਿਲਮ ਦੇ ਵਿੱਚ ਜਦ zone of interest, leading actor ਕਿਹੜਾ ਗਾ? ਈਮਾ ਸਟੋਨ। ਲੀਡਿੰਗ ਐਕਟਰ ਚਿਲੀਅਨ ਮੁਰਫੀ, ਜਿਹੜਾ ਕਿ ਓਪਨਹਾਈਮਰ ਮੂਵੀ ਦਾ ਹੀ ਹੈਗਾ। ਠੀਕ ਹੈ ਜੀ, ਇਹ ਅਵਾਰਡ ਆ ਜਿਹੜੇ ਪਹਿਲੀ ਵਾਰ, ਇਹ ਇੱਕ award given the field of film beginning first ਹੁਣ 1994 ਲਿਖਣਾ ਸੀ ਇੱਥੇ, 1994 'ਚ ਦਿੱਤਾ ਗਿਆ ਸੀ ਪਹਿਲੀ ਵਾਰ ਇਹ ਅਵਾਰਡ। ਠੀਕ ਹੈ ਜੀ, ਚਲੋ ਬੈਡਮਿੰਟਨ ਦੇ ਵਿੱਚ ਏਸ਼ੀਆ ਵੂਮਨ ਦੀ ਟੀਮ ਚੈਂਪੀਅਨਸ਼ਿਪ ਹੈ ਜਿਹੜੀ ਰਾਜੇ, ਉਹ ਕਿਹੜੀ ਟੀਮ ਨੇ ਜਿੱਤੀ ਹੈ? ਕਿੱਥੋਂ ਦੀ ਮਹਿਲਾ ਟੀਮ ਨੇ ਏਸ਼ੀਆ ਵੂਮਨ ਟੀਮ ਚੈਂਪੀਅਨਸ਼ਿਪ ਜਿੱਤੀ ਹੈ, ਇਹ ਪੁੱਛ ਰਹੇ ਨੇ ਆਪਾਂ ਤੋਂ। ਇਹ ਜਿੱਤੀ ਹੈ ਜੀ ਭਾਰਤ ਨੇ, ਇੰਡੀਆ, ਇੰਡੀਆ। ਠੀਕ ਹੈ ਜੀ, ਚਲੋ ਹੁਣ ਜੀ ਖਜੁਰਾਹੋ ਡਾਂਸ ਫੈਸਟੀਵਲ, ਖਜੁਰਾਹੋ, ਇੰਨਾ ਖਜੁਰਾਹੋ ਵਾਲੇ ਦਾ ਪ੍ਰਸ਼ਨ ਛੱਡਣੇ ਨਹੀਂ ਹੈਗੇ ਆਪਾਂ, ਠੀਕ ਹੈ, ਕਿਉਂਕਿ ਖਜੁਰਾਹੋ ਐਤਕੀ ਥੋੜ੍ਹੀ ਚਰਚਾ 'ਚ ਰਿਹਾ ਹੈਗਾ, ਕਿਉਂਕਿ ਫੈਸਟੀਵਲ ਵਾਹਵਾ ਮਨਾਇਆ ਇਹਨਾਂ ਨੇ ਪਤੰਦਰਾਂ ਨੇ ਐਤਕੀ, ਅਤੇ ਪੰਗਾ ਇਹ ਆਪਾਂ ਨੂੰ ਪਾਉਂਦੇ ਆ ਫਿਰ। ਠੀਕ ਹੈ ਜੀ, ਦੱਸਣਾ ਤਾਂ ਆਪਾਂ ਨੂੰ ਹੀ ਪਊਗਾ। 50 ਨੰਬਰ ਦਾ ਭਾਈ ਸਾਹਿਬ, ਠੀਕ ਹੈ ਜੀ, ਕਿੰਨੇ ਨੰਬਰ ਦਾ? 50 ਨੰਬਰ ਕਾ ਹੈ ਰੇ ਖਜੁਰਾਹੋ। ਖਜੁਰਾਹੋ ਹੈ ਕਿੱਥੇ? 50ਵਾਂ ਖਜੁਰਾਹੋ ਡਾਂਸ ਫੈਸਟੀਵਲ ਜਿਹੜਾ ਮਨਾਇਆ ਗਿਆ ਖਜੁਰਾਹੋ ਦੇ ਵਿੱਚ ਹੀ ਮਨਾਇਆ ਗਿਆ। ਕਿਹੜੇ ਜ਼ਿਲ੍ਹੇ ਦੇ ਵਿੱਚ? ਛਤਰਪੁਰ ਜ਼ਿਲ੍ਹੇ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ। ਛਤਰਪੁਰ ਯਾਦ ਕਰਨ ਦੀ ਕੋਈ ਲੋੜ ਨਹੀਂ, ਮੱਧ ਪ੍ਰਦੇਸ਼ ਦੇ ਵਿੱਚ ਹੈ। ਖਜੁਰਾਹੋ ਦੀਆਂ ਗੁਫਾਵਾਂ ਵੀ ਕਹਿ ਦਿੰਦੇ ਕਈ ਵਾਰੀ। ਨਿਰਮਾਣ ਕਿਹਨੇ ਕਰਵਾਇਆ ਸੀ ਖਜੁਰਾਹੋ ਦਾ, ਤੁਸੀਂ ਦੱਸਣਾ ਗਾ। ਇਸ ਤੋਂ ਬਾਅਦ ATP ਵਾਲਾ ਪ੍ਰਸ਼ਨ ਵੀ ਤੁਹਾਨੂੰ ਪਤਾ ਕਿ ਬਹੁਤ ਪੇਪਰ ਦੇ ਵਿੱਚ ਪੁੱਛਿਆ ਜਾਂਦਾ। ATP challenge tour ਹੈ ਜਿਹੜਾ ਬੈਂਗਲੁਰੂ ਓਪਨ ਦੇ ਵਿੱਚ, ਇਹ 'ਚ ਮੈਨ ਡਬਲ ਦੀ ਕੈਟਾਗਰੀ ਦੇ ਵਿੱਚ ਕੌਣ ਜਿੱਤਿਆ ਹੈਗਾ? ਇਹ ਜਿੱਤਿਆ ਜੀ ਰਾਮ ਕੁਮਾਰ ਰਾਮਨਾਥਨ ਐਂਡ ਸਾਕੇਤ ਮਿਆਨੀ। ਚਲੋ ਜੀ, ਇਹਦੇ ਨਾਲ ਸੋਹਣਿਓ ਆਪਣੇ 20, 21, 22 3 ਦਿਨਾਂ ਦੇ ਕਰੰਟ ਅਫੇਅਰ ਕੰਪਲੀਟ ਹੋ ਚੁੱਕੇ ਆ। ਠੀਕ ਹੈ ਜੀ, ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮਿਲਣਗੇ 23, 24, 25। ਠੀਕ ਹੈ ਜੀ, ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ।